ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਹੁੰਚੇ ਹਾਂ ਜੀ ਧੰਨ ਧੰਨ ਸੰਤ ਬਾਬਾ ਦਲੀਪ ਸਿੰਘ ਜੀ ਦੇ ਨਾਮ ਤੇ ਜੋ ਗੁਰਦੁਆਰਾ ਸਾਹਿਬ ਆ ਪਿੰਡ ਨੰਗਲ ਲੁਬਾਣੇ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਜੋ ਮੰਡ ਖੇਤਰਾਂ ਵਿੱਚ ਜੋ ਕਿ ਹੜ੍ਹ ਦੀ ਜੋ ਸਮੱਸਿਆ ਬਣੀ ਹੋਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ ਵੱਲੋਂ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਗੁਰੂ ਪਿਆਰਿਓ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੰਗਰਾਂ ਦੀ ਸੇਵਾ ਅਤੇ ਜੋ ਹੜ੍ਹ ਪੀੜਤ ਪਰਿਵਾਰ ਹਨ ਉਹਨਾਂ ਵਾਸਤੇ ਰਾਹਤ ਸਮੱਗਰੀ ਦੀ ਸੇਵਾ ਜਿਹੜੀ ਆ ਕੀਤੀ ਗਈ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਗੁਰਦੁਆਰਾ ਧੰਨ ਧੰਨ ਸੰਤ ਬਾਬਾ ਦਲੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧਕ ਕਮੇਟੀ ਹੈ ਉਹਨਾਂ ਨਾਲ ਗੱਲਬਾਤ ਕਰਕੇ ਲੈਂਦੇ ਹਾਂ ਜਾਣਕਾਰੀ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਅੱਜ ਤੇਰ੍ਹਵਾਂ ਚੌਦ੍ਹਵਾਂ ਦਿਨ ਹੈ ਜਦੋਂ ਤੋਂ ਮੰਡ ਵਿੱਚ ਹੜ੍ਹ ਆਇਆ ਹੋਇਆ ਹੈ। ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਔਰ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਪ੍ਰਬੰਧਕ ਕਮੇਟੀ ਨੇ ਉਚੇਚੇ ਤੌਰ ਤੇ ਉਪਰਾਲਾ ਕੀਤਾ ਕਿ ਲੰਗਰ ਪਕਾ ਕੇ ਜਿਹੜਾ ਹੈ ਘਰ ਘਰ ਲੋੜਵੰਦਾਂ ਤੱਕ ਪਹੁੰਚਾਇਆ ਜਾਵੇ। ਉਸ ਮੁਹਿੰਮ ਤਹਿਤ ਅੱਜ ਮਹਾਂਪੁਰਖਾਂ ਦੇ ਪਾਵਨ ਸਥਾਨ ਤੋਂ ਜਿੱਥੇ ਪ੍ਰਸ਼ਾਦਾ, ਦਾਲ, ਲੰਗਰ ਤਿਆਰ ਹੋਇਆ ਹੈ, ਉੱਥੇ ਨਾਲ ਦੀ ਨਾਲ ਸੁੱਕਾ ਰਾਸ਼ਨ ਜਿਹੜਾ ਹੈ ਉਹ ਤਕਰੀਬਨ ਸੌ ਕਿੱਟ ਜਿਹੜੀ ਹੈ ਉਹ ਉਹ ਤਿਆਰ ਕੀਤੀ ਗਈ ਹੈ, ਜਿਹੜੀ ਕਮੇਟੀ ਇਹ ਕੋਸ਼ਿਸ਼ ਕਰੇਗੀ ਕਿ ਡੇਰੇ ਡੇਰਿਆਂ ਤੇ ਜਾ ਕੇ ਜਿਹੜੇ ਲੋਕ ਕਈ ਦਿਨਾਂ ਤੋਂ ਆਪਣੇ ਡੇਰਿਆਂ ਨੂੰ ਛੱਡ ਕੇ ਔਰ ਧੁੱਸੀ ਬੰਨ੍ਹ ਤੇ ਆਣ ਕੇ ਬੈਠੇ, ਉਹਨਾਂ ਦੇ ਡੇਰਿਆਂ ਤੱਕ ਪਹੁੰਚ ਕਰਕੇ ਜਿਹੜਾ ਲੰਗ ਜਿਹੜਾ ਰਸਦ ਹੈ, ਇਹ ਜਿਹੜੀ ਰਾਸ਼ਨ ਹੈ, ਇਹ ਕਿੱਟ ਜਿਹੜੀ ਪਹੁੰਚਾਈ ਜਾਏਗੀ ਹੜ੍ਹ ਪੀੜਤਾਂ ਵਾਸਤੇ, ਜਿਸ ਵਿੱਚ ਆਟਾ ਵਾ ਪੰਜ ਪੰਜ ਸੱਤ ਕਿਲੋ ਜਾਂ ਹੋਰ ਮਤਲਬ ਹਜ਼ਾਰ ਬਾਰਾਂ ਸੌ ਰੁਪਏ ਦੀ ਇੱਕ ਕਿੱਟ ਜਿਹੜੀ ਹੈ ਰਾਸ਼ਨ ਇੱਕ ਤਿਆਰ ਹੋਈ ਹੈ। ਇਹ ਸਾਰਾ ਸਹਿਯੋਗ ਜਿਹੜਾ ਮੈਂ ਸਮਝਦਾ ਕਿ ਬਾਹਰੋਂ ਵਿਦੇਸ਼ਾਂ ਤੋਂ ਬੱਚੇ ਜਿਹੜੇ ਹੈ ਉਹ ਬਹੁਤ ਇਸ ਵਿੱਚ ਸਹਿਯੋਗ ਕਰ ਰਹੇ, ਜਿਸ ਤਰ੍ਹਾਂ ਸਾਡਾ ਪੰਥ ਪਰਿਵਾਰ ਹੈ, ਦਵਿੰਦਰ ਜੋਤ ਸਿੰਘ ਡੀਪੀ, ਹਰਜਿੰਦਰ ਸਿੰਘ ਲਾਡੀ ਮੇਰਾ ਵੀਰ ਛੋਟਾ ਔਰ ਰਵਿੰਦਰ ਸਿੰਘ ਰਵੀ ਜਿਹੜਾ ਹੈ ਪੁੱਤਰ ਸੋਹਣ ਸਿੰਘ ਕਮੇਟੀ ਮੈਂਬਰ, ਉਹਨਾਂ ਦੇ ਕਬੂਤਰਾਂ ਨਾਲ ਪਿਆਰ ਕਰਨ ਵਾਲੇ ਜਿਹੜੇ ਇੰਗਲੈਂਡ ਲੋਕ ਬੈਠੇ ਆ, ਉਹਨਾਂ ਵੱਲੋਂ ਤਕਰੀਬਨ ਸੱਠ ਹਜ਼ਾਰ ਰੁਪਇਆ, ਛੱਬੀ ਹਜ਼ਾਰ ਰੁਪਇਆ ਯੂ ਐਸ ਏ ਤੋਂ ਸਾਡੇ ਭੁਪਿੰਦਰ ਸਿੰਘ ਲਵਲੀ ਕਮੇਟੀ ਮੈਂਬਰ, ਉਹਨਾਂ ਨੇ ਇਹ ਸਾਰੀਆਂ ਔਰ ਤੀਹ ਹਜ਼ਾਰ ਰੁਪਏ ਦੀ ਦਵਾਈ ਜਿਹੜੀ ਸਾਡੀ ਬੇਟੀ ਡਾਕਟਰ ਸਰਬਲੀਨ ਕੌਰ ਨੇ ਔਰ ਹੋਰ ਸਾਰੇ ਸਹਿਯੋਗੀਆਂ ਨੇ, ਜਥੇਦਾਰ ਗੁਰਮੀਤ ਸਿੰਘ ਦਸ ਹਜ਼ਾਰ ਰੁਪਇਆ, ਮੈਨੇਜਰ ਸਾਹਿਬ ਪੰਜ ਹਜ਼ਾਰ ਰੁਪਇਆ, ਤਰਸੇਮ ਸਿੰਘ ਸੇਮਾ ਜਿਹੜਾ ਕਮੇਟੀ ਮੈਂਬਰ ਦਸ ਹਜ਼ਾਰ ਰੁਪਇਆ ਉਹਨਾਂ ਵੱਲੋਂ ਔਰ ਸਾਰੀ ਨਗਰ ਦੀ ਸੰਗਤ ਵੱਲੋਂ ਮੈਂ ਸਮਝਦਾ ਕੋਈ ਘਰ ਅਜਿਹਾ ਨਹੀਂ ਜਿਸ ਨੇ ਆਪਣਾ ਸਹਿਯੋਗ ਇਸ ਮਹਾਨ ਜੱਗ ਦੇ ਅੰਦਰ ਨਾ ਪਾਇਆ ਹੋਵੇ, ਜਦੋਂ ਕਿ ਸਮਾਜ ਪ੍ਰਤੀ ਸਾਡੀ ਪੀੜਾ ਜਿਹੜੀ ਹੈ ਉਹ ਨਗਰ ਨੂੰ ਦਰਸਾਉਂਦੀ ਹੈ ਕਿ ਜਦੋਂ ਜਦੋਂ ਵੀ ਕਿਸੇ ਦਰਪੇਸ਼ ਸਮੱਸਿਆ ਆਈ ਹੈ ਕੌਮ ਤੇ, ਸਮਾਜ ਤੇ, ਕਿਸੇ ਇਲਾਕੇ ਦੇ ਵਿੱਚ, ਇਸ ਮਹਾਂਪੁਰਖਾਂ ਦੇ ਪਾਵਨ ਸਥਾਨ ਤੋਂ ਉਚੇਚੇ ਤੌਰ ਤੇ ਜਿਹੜੀ ਹੈ ਇਹ ਸੇਵਾ ਜਿਹੜੀ ਹੈ ਅਤੁੱਟ ਵਰਤੀ ਹੈ। ਅੱਜ ਉਸੇ ਤਹਿਤ ਮਹਾਂਪੁਰਖਾਂ ਦੀ ਕਿਰਪਾ ਹੈ, ਉਹਨਾਂ ਦਾ ਆਸ਼ੀਰਵਾਦ ਹੈ ਸਾਡੇ ਤੇ ਕਿ ਅਸੀਂ ਇਹ ਯੋਗ ਚੰਗੇ ਕੰਮ ਵਿੱਚ ਆਪਣਾ ਛੋਟੇ ਤੋਂ ਛੋਟਾ ਜਿਹੜਾ ਤਿਣਕਾ ਭਰ ਜਿਹੜਾ ਸਹਿਯੋਗ ਕਰਕੇ ਜਿੱਥੇ ਲੋੜਵੰਦਾਂ ਨੂੰ ਜਿਹੜਾ ਉਹ ਉਹਨਾਂ ਦੀ ਲੋੜ ਨੂੰ ਸਮਝਦੇ ਹਾਂ, ਜਿਹੜਾ ਉਹ ਰਾਸ਼ਨ ਪਾਣੀ ਪਹੁੰਚਾ ਰਹੇ ਹਾਂ। ਮਹਾਂਪੁਰਖ ਕਿਰਪਾ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਚੜ੍ਹਦੇ ਬੱਚਿਆਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦੀ ਸਮੱਤ, ਬਲ, ਬੁੱਧੀ ਬਖਸ਼ਿਸ਼ ਕਰਨ। ਤੁਹਾਡਾ ਇੱਕ ਇੱਕ ਪੈਸਾ ਜਿਹੜਾ ਤੁਸੀਂ ਭੇਜਦੇ ਹੋ, ਸਭ ਤੋਂ ਪਹਿਲੇ ਤਾਂ ਗੁਰਦੁਆਰਾ ਸਾਹਿਬ ਦੀ ਰਸੀਦ ਦੇ ਅੰਦਰ ਕੱਟਿਆ ਜਾਂਦਾ ਹੈ। ਉਸ ਤੋਂ ਬਾਅਦ ਕੈਸ਼ ਬੁੱਕ ਦੇ ਵਿੱਚ ਉਹ ਸਾਰਿਆਂ ਨੂੰ ਇਕੱਠਾ ਕਰਕੇ ਫਿਰ ਜਿਹੜਾ ਇਹ ਸਾਰਾ ਜਿਹੜੀ ਹੈ ਸ- ਜਿਹੜੀ ਇਹ ਆਪਾਂ ਹੜ੍ਹ ਪੀੜਤਾਂ ਵਾਸਤੇ ਜਿਹੜੀ ਰਸਦਾਂ ਬਸਤਾਂ ਲਿਜਾਂਦੇ ਆ, ਉਹਨਾਂ ਦਾ ਨੂੰ ਕੋਈ ਆਪਾਂ ਰਾਹਤ ਪਹੁੰਚਾਉਂਦੇ ਆ, ਉਹ ਸਾਰਾ ਤੁਹਾਡਾ ਸਹਿਯੋਗ ਹੈ। ਗੁਰੂ ਸਾਹਿਬ ਕਿਰਪਾ ਕਰੇ, ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸਮਰੱਥ ਕਰਨ ਕਿ ਆਪਾਂ ਸਾਰੇ ਲੋਕ ਜਿਹੜੇ ਹੈ ਇੰਨੇ ਸਮਰੱਥ ਹੋਈਏ ਕਿ ਔਖੇ ਵੇਲੇ ਲੋਕਾਂ ਦਾ ਆਪਾਂ ਆਪਣਾ ਹੱਥ ਫੜ ਸਕੀਏ, ਕਿਉਂਕਿ ਲੋਕਾਂ ਦਾ ਹੱਥ ਉਹੀ ਫੜ ਸਕਦਾ ਜਿਹੜਾ ਖੁਦ ਸਮਰੱਥ ਹੋਏਗਾ। ਸੋ ਮੈਂ ਸਮਝਦਾ ਕਿ ਨਗਰ ਵਿੱਚ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਦਾ ਘਰ ਦਾ, ਕਿਸੇ ਦਾ ਮਾਲ ਦਾ, ਲੇਕਿਨ ਧੁੱਸੀ ਬੰਨ ਤੋਂ ਬਾਹਰ ਜਿਹੜੇ ਸਾਡੇ ਜੇ ਜ਼ਿਮੀਂਦਾਰ ਭਰਾ ਹੈ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ, ਜਿਹੜਾ ਅਸੀਂ ਸਰਕਾਰ ਨੂੰ ਸਮੇਂ-ਸਮੇਂ ਤੇ ਬੇਨਤੀ ਕਰਦੇ ਰਹਿੰਦੇ ਹਾਂ ਕਿ ਤੁਸੀਂ ਪੰਜਾਹ ਹਜ਼ਾਰ ਰੁਪਇਆ ਕਹਿੰਦੇ ਸੀ ਕਿ ਅਸੀਂ ਪੰਜਾਹ ਹਜ਼ਾਰ ਰੁਪਇਆ ਜੇ ਕਿਸੇ ਦਾ ਕੋਈ ਜ਼ਮੀਨ ਖਰਾਬ ਹੋਏਗੀ ਤੇ ਪੰਜਾਹ ਹਜ਼ਾਰ ਰੁਪਇਆ ਜਿਹੜਾ ਉਹ ਅਸੀਂ ਅ, ਉਹਨਾਂ ਨੂੰ ਮਦਦ ਕਰਾਂਗੇ, ਉਹਨਾਂ ਦੇ ਇੱਕ ਇੱਕ ਕਿੱਲੇ ਦੀ ਅ, ਇਮਦਾਦ ਦੇਵਾਂਗੇ। ਅੱਜ ਸਮਾਂ ਹੈ ਉਹਨਾਂ ਲੋਕਾਂ ਦਾ, ਜ਼ਿਮੀਂਦਾਰ ਭਰਾਵਾਂ ਦਾ ਹੱਥ ਫੜਨ ਦਾ। ਸਰਕਾਰ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਇਹਨਾਂ ਦੀ ਆਰਥਿਕ ਮਦਦ ਕਰਕੇ ਇਹਨਾਂ ਨੂੰ ਪੈਰਾਂ ਤੇ ਖੜਾ ਕਰਨ ਦੀ ਜਿਹੜੀ ਹੈ ਉਹ ਕਵਾਇਦ ਜਿਹੜੀ ਪੈਦਾ ਕੀਤੀ ਜਾਵੇ। ਬਹੁਤ ਸਾਰੀਆਂ ਸੰਸਥਾਵਾਂ ਦੇਖਦੇ ਹਾਂ, ਅੱਜ ਕੋਈ ਡੀਜ਼ਲ, ਹਜ਼ਾਰਾਂ ਲੀਟਰ ਡੀਜ਼ਲ ਦਾਨ ਕਰ ਰਿਹਾ ਹੈ, ਕੋਈ ਪੈਸੇ ਦੇ ਰਿਹਾ ਹੈ, ਕੋਈ ਇਹ ਸੇਵਾ ਲੈ ਰਿਹਾ ਕਿ ਜਦ ਤੱਕ ਇਹ ਜਿੱਲਣ ਤੇ ਮਿੱਟੀ ਹਟਾ ਕੇ, ਰੇਤਾ ਹਟਾ ਕੇ ਜ਼ਿਮੀਂਦਾਰਾਂ ਦੀ ਜ਼ਮੀਨ ਜਿਹੜੀ ਵਾਹੀ ਯੋਗ ਨਹੀਂ ਕਰ ਦਿੱਤੀ ਜਾਂਦੀ। ਉਹ ਲੋਕ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਪਾਰਟੀਬਾਜ਼ੀ ਵਿੱਚ ਉਹ ਸ਼ੋ ਹੁੰਦੀ ਹੈ। ਉਹਨਾਂ ਲੋਕਾਂ ਨੇ ਜਿਹੜਾ ਮੈਂ ਸਮਝਦਾ ਕਿ ਕਿਸੇ ਵੀ ਮੰਤਵ ਨਾਲ ਕੰਮ ਕਰੋ, ਲੇਕਿਨ ਜਿਹੜਾ ਵੀ ਕੋਈ ਸਮਾਜ ਦੇ ਕੰਮ ਆਉਂਦਾ ਹੈ, ਉਹਦੀ ਜਿਹੜੀ ਸੇਵਾ ਉਹ ਸਫਲ ਹੁੰਦੀ ਹੈ। ਸੋ ਵੱਧ ਚੜ੍ਹ ਕੇ ਸੇਵਾ ਕਰੀਏ ਜੀ। ਮਹਾਂਪੁਰਖ ਕਿਰਪਾ ਕਰਨ, ਸਾਨੂੰ ਇਸੇ ਤਰ੍ਹਾਂ ਸਮੱਤ ਤੇ ਬਲ ਬੁੱਧੀ ਬਖਸ਼ਿਸ਼ ਨਾਲ ਸੇਵਾ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ,
ਨੰਬਰਦਾਰ ਬਚਨ ਸਿੰਘ, ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਦਲੀਪ ਸਿੰਘ ਮੈਨੇਜਰ। ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਧ ਸੰਗਤ ਜੀ, ਸਾਡੇ ਇਲਾਕੇ ਦੇ ਵਿੱਚ ਆਫਤ ਆਈ ਸੀ ਔਰ ਆਪ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿ- ਕਿੰਨਾ ਨੁਕਸਾਨ ਹੋਇਆ। ਫਸਲਾਂ ਦਾ ਤੇ ਕੁਝ ਰਿਹਾ ਹੀ ਨਹੀਂ ਆ। ਝੋਨਾ ਜਿਹੜਾ ਬਿਲਕੁਲ ਡੁੱਬ ਗਿਆ, ਉਹਨਾਂ ਦੇ ਉੱਤੇ ਮਿੱਟੀ ਪੈ ਗਈ, ਰੇਤਾ ਪੈ ਗਈ, ਬਹੁਤ ਬੁਰੀ ਹਾਲਤ ਹੈ। ਡੰਗਰਾਂ ਦਾ ਬੁਰਾ ਹਾਲਤ ਹੈ। ਲੋਕ ਧੁੱਸੀ ਬੰਨ੍ਹ ਦੇ ਉੱਪਰ ਆ ਕੇ ਬੈਠੇ ਹੋਏ ਆ, ਜਿਨ੍ਹਾਂ ਨੂੰ ਕਿ ਹਰੇਕ ਚੀਜ਼ ਦੀ ਲੋੜ ਸੀ, ਖਾਣ ਦੀ ਲੋੜ, ਪੱਠਿਆਂ ਦੀ ਲੋੜ। ਉਹਨਾਂ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਹੌਸਲਾ ਕਰਕੇ, ਸਲਾਹ ਕਰਕੇ ਜੋ ਕਿ ਰੋਜ਼ਾਨਾ ਹੀ ਲੰਗਰ ਸ਼ੁਰੂ ਕੀਤਾ। ਤਕਰੀਬਨ ਚੌਦਾਂ ਦਿਨ ਹੋ ਗਏ ਲੰਗਰ ਲਿਜਾਂਦਿਆਂ ਨੂੰ ਔਰ ਉੱਥੇ ਵਰਤਾ ਕੇ ਆਉਂਦੇ ਰਹੇ। ਫਿਰ ਹਰੀਕੇ ਪੱਤਣ ਤੱਕ ਵੀ ਸਾਡੀ ਗੱਡੀ ਗਈ, ਇੱਕ ਦਿਨ ਉੱਥੇ ਹੀ ਵਰਤਾ ਕੇ ਆਏ। ਹਾਲਾਤ ਨੂੰ ਦੇਖਦੇ ਹੋਏ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਵਾਸਤੇ ਹੋਰ ਵੀ ਕੁਝ ਚਾਹੀਦਾ, ਕਿਉਂਕਿ ਹੁਣ ਪੱਕੇ ਰਾਸ਼ਨ ਨਾਲ ਤੇ ਆਪਾਂ ਇੱਕ ਦਿਨ ਕੱਢ ਸਕਦੇ ਹਾਂ, ਜੋ ਕੱਚਾ ਰਾਸ਼ਨ ਹੈ ਉਹ ਵੀ ਕਮੇਟੀ ਨੇ ਸਲਾਹ ਕੀਤੀ, ਹੌਸਲਾ ਕੀਤਾ, ਬਾਹਰਲੇ ਬੱਚਿਆਂ ਨੇ ਸਾਡਾ ਹੌਸਲਾ ਵਧਾਇਆ। ਉਹਨਾਂ ਦੇ ਨਾਲ ਫਿਰ ਅਸੀਂ ਇੱਕ ਸੌ ਕਿੱਟ ਬਣਾਈ ਜੋ ਕਿ ਤਕਰੀਬਨ ਦਸ ਬਾਰਾਂ ਕਿਲੋ ਦੀ ਹੈ। ਉਹ ਅਸੀਂ ਸੌ ਕਿੱਟ ਦੇਣ ਜਾ ਰਹੇ ਹਾਂ, ਨਾਲ ਲੰਗਰ ਵੀ ਆ, ਉਹ ਅਸੀਂ ਲੋੜਵੰਦਾਂ ਨੂੰ ਦਿਆਂਗੇ ਜਿਨ੍ਹਾਂ ਨੂੰ ਜ਼ਰੂਰਤ ਹੈ। ਸੋ ਸਾਡੀ ਬੇਨਤੀ ਹੈ ਸਾਰੇ ਹੀ ਐਨ ਆਰ ਆਈ ਵੀਰਾਂ ਵਾਸਤੇ, ਜੇ ਕੁਝ ਹੋਰ ਵੀ ਕਰਨਾ ਚਾਹੁੰਦੇ ਤੇ ਉਹ ਵੀ ਕਰ ਸਕਦੇ ਆ। ਅੱਗੇ ਪਹਿਲਾਂ ਬਹੁਤ ਇਹਨਾਂ ਨੇ ਹੌਸਲਾ ਵਧਾਇਆ ਸਾਡਾ, ਫਿਰ ਅਸੀਂ ਮੈਂ ਕੁਛ ਅਸੀਂ ਹੋਰ ਵੀ ਕੁਛ ਕਰਨਾ ਚਾਹੁੰਦੇ ਸੀ, ਕੋਈ ਸਾਨੂੰ ਸਲਾਹ ਦਿੱਤੀ ਕਿਤੇ ਸਾਡੇ ਬੱਚਿਆਂ ਨੇ ਕਿ ਇਦਾਂ ਕਰੋ ਵੀ ਅਜੇ ਰੁਕ ਜਾਓ ਥੋੜੇ ਦਿਨ।
ਮੈਡੀਸਨ ਦੀ ਵੀ
ਮੈਡੀਸਨ ਮੈਡੀਸਨ ਅਸੀਂ ਸੌ ਕਿੱਟ ਮੈਡੀਸਨ ਹੋਣ ਦੇ ਦੇਣ ਜਾ ਰਹੇ ਆ ਔਰ ਸੌ ਕਿੱਟ ਪਹਿਲੇ ਬਣ ਚੁੱਕੇ ਆ।
ਕਿੱਟ ਮੈਡੀਸਨ
ਔਰ ਇੱਕ ਬੇਨਤੀ ਮੈਂ ਪ੍ਰਧਾਨ ਸਾਹਿਬ ਜੀ ਰਹਿ ਗਏ ਸੀਗੇ ਕਿ ਮੈਂ ਖੁਦ ਇੱਕ ਗੱਲ ਦੱਸਦਾ ਕਿ ਜਿਹੜੇ ਆਪਾਂ ਕਹਿੰਦੇ ਝੋਨੇ ਤੋਂ ਪਿੱਛੇ ਹਟੀਏ, ਅਸੀਂ ਝੋਨੇ ਤੋਂ ਪਿੱਛੇ ਹਟ ਕੇ ਦਸ ਕਿੱਲੇ ਆਲੂ ਲਾਉਣੇ ਸੀ। ਮੈਂ ਹੁਣ ਜਾ ਕੇ ਦੇਖ ਲਓ ਕਿ ਦਸ ਕਿੱਲੇ ਦੇ ਵਿੱਚ ਨਾ ਝੋਨਾ ਤੇ ਨਾ ਹੀ ਉੱਥੇ ਕੁਛ, ਮੈਨੂੰ ਲੱਗਦਾ ਕਿ ਆਲੂ ਵੀ ਨਹੀਂ ਸਾਡੇ ਲੱਗਣੇ ਤੇ ਠੇਕਾ ਇਸ ਤਰ੍ਹਾਂ ਹੀ ਦੇਣਾ ਪੈਣਾ ਸਾਨੂੰ। ਹੋ ਸਕਦਾ ਕਿ ਜੋ ਹਾਲਾਤ ਹੈ ਕਿ ਕਣਕ ਵੀ ਨਾ ਬੀਜੀ ਜਾਏ। ਸੋ ਮੇਰੀ ਗਵਰਨਮੈਂਟ ਨੂੰ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜ਼ਿਮੀਂਦਾਰਾਂ ਦੀ ਮਦਦ ਕੀਤੀ ਜਾਵੇ, ਜਿਹਦੇ ਨਾਲ ਕਿ ਇਹਨਾਂ ਦਾ ਬਚਾਅ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।